ਜੀ, ਲਿਫਟ ਦੀ ਸੇਵਾ ਕੀਤੀ ਗਈ, ਕੀ ਕਹਿਣਾ?
ਸਤਿਗੁਰੂ ਗੁਰੂ ਰਾਮਦਾਸ ਜੀ ਦੀ ਕਿਰਪਾ ਦੇ ਨਾਲ ਅੱਜ ਮੀਰੀ ਪੀਰੀ ਦਿਵਸ ਵੀ ਹੈ, ਸ਼ਹੀਦ ਭਾਈ ਤਾਰੂ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਵੀ ਹੈ, ਸਾਵਣ ਦੀ ਸੰਗਰਾਂਦ ਦਾ ਦਿਹਾੜਾ ਵੀ ਹੈ। ਇਹ ਮੇਰੇ ਨਾਲ ਖਲੋਤੇ ਨੇ ਰਜਿੰਦਰ ਸਿੰਘ ਰਾਣਾ ਜੀ। ਇਹਨਾਂ ਦੇ ਮਨ ਦੀ ਭਾਵਨਾ ਸੀ, ਇਹਨਾਂ ਦੀ ਧਰਮ ਪਤਨੀ ਜੀ ਨੂੰ ਵੀ ਥੋੜ੍ਹੀ ਗੋਡਿਆਂ ਦੀ ਪ੍ਰੋਬਲਮ ਹੈ ਤੇ ਬਹੁਤ ਗੁਰੂ ਰਾਮਦਾਸ ਜੀ ਦੇ ਚਰਨਾਂ 'ਚ ਭਾਵਨਾ ਸੀ ਵੀ ਕੁਰਸੀ ਟਾਈਪ ਲਿਫਟ ਜਿਹੜੀ ਹੈ ਉਹ ਇਸ ਸਥਾਨ ਤੇ ਕਿ ਉਹ ਜਿਨ੍ਹਾਂ ਨੂੰ ਇਹ ਤਕਲੀਫ ਹੈ ਜਾਂ ਬਜ਼ੁਰਗ ਨੇ, ਉਹ ਇਹਦੇ ਰਾਹੀਂ ਪੌੜੀ ਉਤਰ ਸਕਣ, ਚੜ੍ਹ ਸਕਣ ਕੁਰਸੀ ਟਾਈਪ ਲਿਫਟ ਦੀ। ਸਾਨੂੰ ਫਿਰ ਸ਼੍ਰੋਮਣੀ ਕਮੇਟੀ ਨੇ ਆਗਿਆ ਦਿੱਤੀ, ਮੈਨੇਜਰ ਸਾਹਿਬ ਜੀ ਨੇ ਆਗਿਆ ਦਿੱਤੀ ਤੇ ਅੱਜ ਇਹ ਇਹਦੀ ਸ਼ੁਭ ਆਰੰਭਤਾ ਹੋਈ ਹੈ ਇਸ ਕੁਰਸੀ ਟਾਈਪ ਲਿਫਟ ਦੀ। ਅਸੀਸ ਦੇਣ ਸੰਗਤਾਂ, ਸੱਚੇ ਪਾਤਸ਼ਾਹ ਨਿਮਰਤਾ ਦੀ ਸੇਵਾ ਲੈਣ ਸੰਗਤਾਂ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਮੈਂ ਸਾਹਿਬ ਜੀ, ਅੱਜ ਦੀ ਸੇਵਾ ਕੀਤੀ, ਕੀ ਕਹਿਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਢੀ ਸੁਲਤਾਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਰਜਿੰ- ਰਜਿੰਦਰ ਸਿੰਘ ਜੀ ਰਾਣਾ ਅਤੇ ਮਾਤਾ ਭਲਾਈ ਕੇਂਦਰ ਵੱਲੋਂ ਜਿਹੜੀ ਸੇਵਾ ਚੇਅਰ ਦੀ ਕੀਤੀ ਗਈ ਆ, ਜਿਨ੍ਹਾਂ ਸੰਗਤਾਂ ਨੂੰ ਕੋਈ ਗੋਡਿਆਂ ਦੀ ਜਾਂ ਤਕਲੀਫ ਹੈ, ਚੜ੍ਹ ਉਤਰ ਪੌੜੀਆਂ ਨਹੀਂ ਸਕਦੇ, ਉਹਨਾਂ ਦੀ ਸਹੂਲਤ ਵਾਸਤੇ ਇਹਨਾਂ ਵੱਲੋਂ ਸੇਵਾ ਕੀਤੀ ਗਈ ਆ ਤੇ ਮਹਾਰਾਜ ਚੜ੍ਹਦੀ ਕਲਾ ਰੱਖੇ ਇਹਨਾਂ ਦੇ ਪਰਿਵਾਰ ਨੂੰ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ, ਗੁਰੂ ਸਾਹਿਬ ਮਿਹਰ ਕਰਨ, ਅੱਗੋਂ ਤੋਂ ਵੀ ਇਹ ਸੇਵਾਵਾਂ ਜਿਹੜੀਆਂ ਵਾ ਗੁਰੂ ਸਾਹਿਬ ਦੇ ਦਰਬਾਰ ਤੇ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।